ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ, ਜਿਸ ਵੀਡੀਓ ਦੀ ਬਹੁਤ ਸਾਰਿਆਂ ਨੂੰ ਬੇਸਬਰੀ ਨਾਲ ਉਡੀਕ ਸੀਗੀ। ਜੀ ਹਾਂ, ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਸੁੱਖ ਭੈਣ ਜੋ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ। ਉਹਨਾਂ ਬਾਰੇ ਬਹੁਤ ਹੀ ਲੋਕਾਂ ਦੇ ਮਨਾਂ ਵਿੱਚ ਸਵਾਲ ਆ, ਜਿਨ੍ਹਾਂ ਦੇ ਉਹਨਾਂ ਨੂੰ ਜਵਾਬ ਵੀ ਨਹੀਂ ਦਿੱਤੇ ਗਏ। ਪਰ ਬਹੁਤ ਸਾਰੇ ਲੋਕਾਂ ਨੂੰ ਭੁਲੇਖਾ ਪੈ ਰਿਹਾ ਕਿ ਸੁੱਖ ਭੈਣ ਦਾ ਘਰ ਕਿਹੜਾ ਹੈ, ਸੁੱਖ ਭੈਣ ਕਿੱਥੇ ਰਹਿ ਰਹੀ ਸੀ, ਕਿਹੜਾ ਸੁੱਖ ਭੈਣ ਦਾ ਘਰ ਹੈ। ਆਪਾਂ ਤੁਹਾਨੂੰ ਅਸ ਇਹ ਅੱਜ ਇਸ ਵੀਡੀਓ ਦੇ ਵਿੱਚ ਭੈਣ ਦੇ ਘਰ ਦਾ home tour ਦੇਵਾਂਗੇ ਜੀ। ਕਿਰਪਾ ਕਰਕੇ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਵੀਡੀਓ ਨੂੰ ਸਕਿਪ ਨਾ ਕਰੋ। ਬਹੁਤ ਸਾਰੀਆਂ ਗੱਲਾਂ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ ਇਸ ਵੀਡੀਓ ਵਿੱਚ। ਵੀਰ ਕੈਪਟਨ ਸਿੰਘ ਬਾਰੇ ਵੀ ਡਿਸਕਸ ਕਰਾਂਗੇ ਕਿ ਉਹ ਕਿੱਥੇ ਸੀ, ਕਿਵੇਂ ਸੀ, ਕਿਵੇਂ ਦਾ ਉਹਨਾਂ ਦਾ ਨੇਚਰ ਸੀ, ਸੁੱਖ ਨਾਲ ਕਿਵੇਂ ਦਾ ਰਿਸ਼ਤਾ ਸੀ ਉਹਨਾਂ ਦਾ। ਠੀਕ ਹੈ ਜੀ। ਆਪਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਜੁਆਇੰਟ ਫੈਮਿਲੀ ਸੀ। ਸੁੱਖ ਸੁੱਖ ਤੇ ਪ੍ਰੀਤ ਦਰਾਣੀ ਜਠਾਣੀ ਆਪਸ ਵਿੱਚ। ਜਿਹੜਾ ਇਹਨਾਂ ਦਾ ਪਹਿਲਾਂ ਵਾਲਾ ਘਰ ਸੀਗਾ ਹੈ ਨਾ, ਪਹਿਲਾਂ ਉਸ ਘਰ ਵਿੱਚ ਇਕੱਠੇ ਰਹਿੰਦੇ ਸੀ। ਉਸ ਤੋਂ ਬਾਅਦ ਜਿਹੜਾ ਪਿੰਦਰ ਵੀਰ ਆ, ਉਸ ਨੇ ਨਾਲ ਜ ਜਗ੍ਹਾ ਨਾਲ ਉਹਨਾਂ ਦੇ ਘਰ ਦੇ ਨਾਲ ਜਗ੍ਹਾ ਸੀ, ਉੱਥੇ ਉਸ ਨੇ ਆਪਣੀ ਕੋਠੀ ਪਾ ਲਈ ਸੀਗੀ, ਹੈ ਨਾ। ਆਪਾਂ ਨੂੰ ਪਤਾ ਹੀ ਹੈ ਕਿ ਜਿੱਦਾਂ ਪਹਿਲਾਂ ਸੋ ਪਿੰਦਰ ਵੀਰ ਜੀ ਫੌਜੀ ਸੀਗੇ, ਹੈ ਨਾ, ਉਸ ਤੋਂ ਬਾਅਦ ਉਹ ਰਿਟਾਇਰ ਹੋ ਗਏ ਆ ਅਤੇ ਉਹਨਾਂ ਨੇ ਮਤਲਬ ਕਿ ਆਪਣੀ ਕੋਠੀ ਸਾਈਡ 'ਤੇ ਪਾ ਲਈ ਸੀ ਨਾਲ। ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਪੁਰਾਣਾ ਘਰ ਸੀ, ਤੁਸੀਂ ਵੀਡੀਓਜ਼ ਦੇ ਵਿੱਚ ਵੇਖ ਹੀ ਰਹੇ ਹੋ, ਇਹ ਸੁੱਖ ਦਾ ਪੁਰਾਣਾ ਘਰ ਸੀ, ਉਸ ਨੂੰ ਉਹਨਾਂ ਨੇ ਰੈਨੋਵੇਟ ਕੀਤਾ ਸੀ। ਉਹ ਜਿਹੜਾ ਇਹਨਾਂ ਨੇ ਪਿੰਦਰ ਵੀਰ ਜੀ ਹੋਰਾਂ ਨੇ ਆਪਣੀ ਕੋਠੀ ਪਾ ਲਈ ਸੀ, ਪਰ ਜਿਹੜਾ ਪੁਰਾਣਾ ਘਰ ਸੀਗਾ ਹੈ ਨਾ, ਉਹ ਉਹਨਾਂ ਨੇ ਕੈਪਟਨ ਸਿੰਘ ਨੂੰ ਦੇ ਦਿੱਤਾ ਸੀਗਾ ਅਤੇ ਉਹ ਆਪਣੇ ਘਰ ਨੂੰ ਬਣਾ ਰਹੇ ਸੀਗੇ। ਆ ਤੁਸੀਂ ਵੀਡੀਓਜ਼ ਦੇ ਵਿੱਚ ਵੇਖ ਹੀ ਸਕਦੇ ਹੋ ਕਿ ਉਹਨਾਂ ਦੇ ਘਰ ਦੀ ਤਿਆਰੀ ਚੱਲ ਰਹੀ ਸੀ। ਉਹਨਾਂ ਨੇ ਬਹੁਤ ਹੀ ਵਧੀਆ ਢੰਗ ਤਰੀਕੇ ਨਾਲ ਉਸ ਘਰ ਨੂੰ ਰੈਨੋਵੇਟ ਕਰ ਰਹੇ ਸੀਗੇ। ਜਿਹੜੇ ਉਹਨਾਂ ਦੇ ਪਹਿਲਾਂ ਕਮਰੇ ਸੀ, ਉਸ ਨੂੰ ਉਹਨਾਂ ਨੇ ਉਸੇ ਹੀ ਤਰ੍ਹਾਂ ਡਿਜ਼ਾਈਨ ਕੀਤਾ, ਇੱਕ ਵੱਖਰੀ ਲੁੱਕ ਜਿਹੀ ਦਿੱਤੀ ਆ ਉਹਨਾਂ ਦੇ ਘਰ ਨੂੰ। ਅਤੇ ਦੋਨੇ ਭਰਾਵਾਂ ਦਾ ਬਰਾਬਰ ਬਰਾਬਰ ਹੀ ਰੋਡ ਉੱਪਰ ਹੀ ਘਰ ਆ ਗਿਆ ਸੀਗਾ ਅਤੇ ਤੁਸੀਂ ਵੇਖ ਹੀ ਸਕਦੇ ਹੋ ਵੀਡੀਓਜ਼ ਦੇ ਵਿੱਚ। ਹੁਣ ਆਪਾਂ ਗੱਲ ਕਰਾਂਗੇ ਕੈਪਟਨ ਸਿੰਘ ਵੀਰ ਦੇ ਬਾਰੇ, ਉਸ ਦਾ ਸੁਭਾਅ ਕਿਵੇਂ ਦਾ ਸੀਗਾ। ਅੱਧ ਵਿੱਚ ਛੱਡ ਕੇ ਨਾ ਜਾਇਆ ਕਰੋ, ਸਕਿੱਪ ਨਾ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਵੀਡੀਓ ਸਕਿੱਪ ਕਰ ਦਿੰਦੇ ਹੋ ਫਿਰ ਤੁਹਾਨੂੰ ਉਸ ਵੀਡੀਓ ਬਾਰੇ ਪੂਰਾ ਪਤਾ ਨਹੀਂ ਲੱਗਦਾ। ਇਸ ਕਰਕੇ ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਹੈ ਨਾ। ਆਪਾਂ ਤੁਹਾਨੂੰ ਦੱਸ ਦਈਏ ਕਿ ਪਿੰਦਰਪ੍ਰੀਤ ਵਲੌਗ ਚੈਨਲ ਤੇ ਆਪਾਂ ਜਾਣਦੇ ਹੀ ਹਾਂ, ਹੈ ਨਾ, ਪਿੰਦਰ ਵੀਰ ਜੀ ਤੇ ਪ੍ਰੀਤ ਭੈਣ ਨੂੰ, ਜੋ ਕਿ ਸੁੱਖ ਦੇ ਜੇਠ ਜਠਾਣੀ ਸੀਗੇ, ਹੈ ਨਾ, ਤੁਸੀਂ ਜਾਣਦੇ ਹੀ ਹੋ ਉਹਨਾਂ ਨੂੰ। ਉਹਨਾਂ ਨੇ ਹਰ ਇੱਕ ਵੀਡੀਓ ਕੈਪਚਰ ਕੀਤੀ ਹੋਈ ਆ ਪਹਿਲਾਂ ਦੀ ਉਹਨਾਂ ਦਾ, ਜਦੋਂ ਦਾ ਉਹਨਾਂ ਨੇ ਚੈਨਲ ਬਣਾਇਆ ਹੋਇਆ ਹੈ ਨਾ, ਉਦੋਂ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਵੀਡੀਓਜ਼ ਕਿਸੇ ਜਾਂ ਕੋਈ home tour ਦੇਣਾ ਹੋਵੇ ਜਾਂ ਕਿਸੇ ਰਿਲੇਟਡ ਕਿਸੇ ਰਿਸ਼ਤੇਦਾਰ ਨੂੰ ਮਿਲਵਾਉਣਾ ਹੋਵੇ ਜਾਂ ਉਹਨਾਂ ਨੇ ਫੈਮਿਲੀ ਇੰਟਰੋ ਦੇਣੀ ਹੋਵੇ, ਹਰ ਇੱਕ ਅਪਲੋਡ ਉਹਨਾਂ ਦੇ ਚੈਨਲ 'ਤੇ ਵਲੋਗ ਉਹਨਾਂ ਦਾ ਪਿਆ ਹੀ ਹੈ, ਹੈ ਨਾ। ਅਤੇ ਹੁਣ ਤੋਂ ਇੱਕ ਡੇਢ ਸਾਲ ਪਹਿਲਾਂ ਜਦੋਂ ਬਹੁਤ ਸਾਰੇ ਜਿਹੜੇ ਸਬਸਕ੍ਰਾਈਬਰ ਸੀ ਉਹਨਾਂ ਦੇ, ਹਨਾ, ਤੇ ਉਹ ਕਹਿ ਰਹੇ ਸੀਗੇ ਸੁੱਖ ਦੇ ਹਸਬੈਂਡ ਨਾਲ ਮਿਲਵਾਓ, ਵੀ ਤੁਸੀਂ ਕਹਿ ਰਹੇ ਹੋ ਵੀ ਸੁੱਖ ਦਾ ਹਸਬੈਂਡ ਕੈਪਟਨ ਸਿੰਘ ਮਲੇਸ਼ੀਆ ਦੇ ਵਿੱਚ ਆ, ਪਰ ਉਹ ਕਿੱਥੇ ਆ, ਹਨਾ? ਬਹੁਤ ਸਾਰੇ ਲੋਕਾਂ ਨੂੰ ਫੋਟੋ ਵੀ ਨਹੀਂ ਸਾਂਝੀ ਕੀਤੀ ਸੀ ਉਹਨਾਂ ਨੇ। ਬਹੁਤ ਸਾਰੇ ਲੋਕ ਉਹਨਾਂ ਨੂੰ ਕਹਿ ਰਹੇ ਸੀ ਪਹਿਲਾਂ। ਫਿਰ ਉਹਨਾਂ ਨੇ ਇੱਕ ਵਲੌਗ ਪਾਇਆ ਸੀਗਾ ਜਿਸ ਵਿੱਚ ਉਹਨਾਂ ਨੇ ਸੁੱਖ ਦੇ ਹਸਬੈਂਡ ਕੈਪਟਨ ਸਿੰਘ ਨਾਲ ਮਿਲਵਾਇਆ ਸੀਗਾ। ਮਿਲਵਾਇਆ ਨਹੀਂ ਸੀ, ਮਤਲਬ ਕਿ ਫੋਟੋ ਉਹਨਾਂ ਨੇ ਸ਼ੇਅਰ ਕੀਤੀ ਸੀਗੀ ਤੇ ਉਸ ਬਾਰੇ ਦੱਸਿਆ ਸੀਗਾ, ਜੋ ਕਿ ਆਪਾਂ ਤੁਹਾਡੇ ਨਾਲ ਹੁਣ ਸ਼ੇਅਰ ਕਰਾਂਗੇ, ਹੈ ਨਾ। ਆਪਾਂ ਕੈਪਟਨ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਦੀ ਪ੍ਰੀਤ ਭੈਣ ਨੇ ਹੀ ਦੱਸਿਆ ਵਾ ਕਿ ਕੈਪਟਨ ਸਿੰਘ ਦਾ ਅੰਮ੍ਰਿਤ ਛਕਿਆ ਹੋਇਆ ਸੀ, ਉਹ ਗੁਰੂ ਦੇ ਲੜ ਲੱਗੇ ਹੋਏ ਸੀਗੇ, ਹੈ ਨਾ, ਉਹਨਾਂ ਦਾ ਅੰਮ੍ਰਿਤ ਛਕਿਆ ਹੋਇਆ ਵਾ ਸੀਗਾ। ਇਹ ਕੋਈ ਨਸ਼ੇ ਪੱਤੇ ਦਾਰੂ ਤੋਂ ਪੂਰਾ ਪਰਹੇਜ਼ ਸੀ ਉਹਨਾਂ ਦਾ, ਗੁਰਸਿੱਖ ਬੰਦਾ ਸੀ, ਠੀਕ ਹੈ ਜੀ। ਇੱਥੋਂ ਤੱਕ ਕਿ ਉਹਨੂੰ ਚਾਹ ਦਾ ਵੀ ਵੈਲ ਨਹੀਂ ਸੀਗਾ, ਉਹਨੂੰ ਚਾਹ ਵੀ ਤੱਕ ਵੀ ਨਹੀਂ ਪੀਤੀ ਸੀਗੀ ਉਹਨੇ ਹੁਣ ਤੱਕ, ਹਨਾ। ਇੰਨਾ ਵੇਖ ਲਓ ਵੀ ਸ਼ਰੀਫ ਬੰਦਾ ਸੀ। ਫਿਰ ਉਹ ਕਹਿ ਭੈਣ ਕਹਿ ਰਹੇ ਆ ਕਿ ਸਾਡੇ ਵਿਆਹ ਨੂੰ ਕਿੰਨੇ ਸਾਲ ਹੋ ਗਏ ਆ, ਵੀਹ ਪੱਚੀ ਸਾਲਾਂ ਦੇ ਵਿੱਚ ਭੈਣ ਕਹਿੰਦੀ ਵੀ ਅੱਜ ਤੱਕ ਅਸੀਂ ਲੜ ਕੇ ਨਹੀਂ ਦੇਖਿਆ ਦਿਓਰ ਭਰਜਾਈ ਨੇ ਵੀ, ਫੈਮਿਲੀ ਸਾਰੀ ਹੀ ਵਧੀਆ ਵਾ, ਹਨਾ, ਪਰ ਫਿਰ ਵੀ ਕੋਈ ਇੱਦਾਂ ਦਾ ਇਨਸਾਨ ਹੁੰਦਾ ਕਿ ਜੋ ਕਿ ਹਨਾ ਆਪਾਂ ਨੂੰ ਮਤਲਬ ਕਿ ਸਮਝਦਾ ਹੁੰਦਾ ਵਾ। ਤੇ ਭੈਣ ਨੇ ਕਿਹਾ ਕਿ ਉਹ ਕੈਪਟਨ ਸਿੰਘ ਵੀਰ ਜੀ ਹੋਈ ਸੀਗੇ ਵੀ ਜਿਨ੍ਹਾਂ ਨੇ ਅੱਜ ਤੱਕ ਮੈਨੂੰ ਨਾ ਕਦੇ ਗਲਤ ਬੋਲਿਆ ਸੀ, ਹਨਾ, ਤੇ ਹਰ ਇੱਕ ਗੱਲ ਨੂੰ ਵੀ ਸਮਝਿਆ ਸੀਗਾ, ਵੀ ਸੁਲਝੇ ਹੋਏ ਇਨਸਾਨ ਆ, ਵੀ ਅੱਛੇ ਸੁਭਾਅ ਦਾ ਨੇਚਰ ਸੀਗਾ ਕੈਪਟਨ ਸਿੰਘ ਦਾ, ਹਨਾ। ਤੇ ਬਹੁਤ ਸਾਰੇ ਲੋਕ ਸੁੱਖ ਭੈਣ ਨੂੰ ਕਹਿ ਰਹੇ ਸੀ ਤੁਹਾਡਾ ਹਸਬੈਂਡ ਕਿੱਥੇ ਆ, ਕਿੱਥੇ ਆ, ਤਾਂ ਉਹਨਾਂ ਦੇ ਵੀ ਗੱਲਾਂ ਕੀਤੀਆਂ ਉਹਨਾਂ ਬਾਰੇ, ਹਨਾ। ਉਹਨਾਂ ਨੇ ਦੱਸਿਆ ਸੀ ਕਿ ਮਹਿੰਗਾਈ ਬਹੁਤ ਆ, ਅੱਜ ਦੇ ਟਾਈਮ ਵਿੱਚ ਘਰ ਛੱਡਣਾ ਹੀ ਪੈਂਦਾ ਵਾ ਕਿਉਂਕਿ ਆਪਣੇ ਕੰਮ ਹੈ ਨਹੀਂਗਾ, ਹੈ ਨਾ, ਤੇ ਪਰਦੇਸੀ ਹੋਏ ਬਿਨਾਂ ਬਿਲਕੁਲ ਵੀ ਨਹੀਂ ਸਰਦਾ ਕਿਉਂਕਿ ਕੰਮ ਇੱਥੇ ਹੈ ਨਹੀਂ, ਬੱਚਿਆਂ ਦੀ ਖਾਤਰ ਪੈਸਾ ਕਮਾਉਣਾ ਹੀ ਪੈਂਦਾ। ਪਰ ਜਦੋਂ ਕੋਈ ਦਿਨ ਤਿਉਹਾਰ ਆਉਂਦਾ ਵਾ, ਹਨਾ, ਤੇ ਉਦੋਂ ਵੀ ਹੁੰਦਾ ਵਾ ਵੀ ਉਹ ਕੋਲ ਹੋਵੇ। ਹਰ ਇੱਕ ਵਾਈਫ ਨੂੰ ਹੁੰਦਾ ਇੱਦਾਂ, ਹਰ ਇੱਕ ਹਸਬੈਂਡ ਨੂੰ ਹੁੰਦਾ ਇੱਦਾਂ ਵੀ ਦਿਨ ਤਿਉਹਾਰ ਹੁੰਦਾ ਵੀ ਇਕੱਠੇ ਬੱਚਿਆਂ ਨਾਲ ਸੈਲੀਬ੍ਰੇਟ ਕਰਦਾ ਬੰਦਾ, ਹੈ ਨਾ, ਪਰ ਜਦੋਂ ਕੋਈ ਦੂਰ ਹੋਵੇ ਇੱਦਾਂ ਹੀ ਹੁੰਦਾ ਵਾ। ਤੇ ਇਹ ਗੱਲ ਉਹਨਾਂ ਦੇ ਮੂੰਹੋਂ ਜ਼ਬਾਨੀ ਉਹਨਾਂ ਨੇ ਦੱਸੀ ਹੈ ਸੁੱਖ ਭੈਣ ਨੇ, ਜੋ ਕਿ ਤੁਸੀਂ ਪ੍ਰਿੰਤਰਪ੍ਰੀਤ ਵਲੌਗ ਤੇ ਜਾ ਕੇ ਦੇਖ ਸਕਦੇ ਹੋ, ਹਨਾ, ਉਹਨਾਂ ਦੀ। ਤੇ ਉਹਨਾਂ ਨੇ ਇਹ ਵੀ ਫੈਮਿਲੀ ਸਾਰੀ ਬਹੁਤ ਅੱਛੀ ਹੈ। ਉਹਨਾਂ ਨੇ ਕਿਹਾ ਸੀ ਵੀ ਚਾਰ ਸਾਲ ਹੋ ਗਏ ਕੈਪਟਨ ਸਿੰਘ ਨੂੰ ਬਾਹਰ ਗਿਆ ਨੂੰ, ਪਰ ਅੱਜ ਤੱਕ ਅਸੀਂ ਲੜ ਕੇ ਨਹੀਂ ਦੇਖਿਆ। ਵੀ ਭੈਣ ਕਹਿ ਰਹੀ, ਸੁੱਖ ਭੈਣ ਕਹਿ ਰਹੀ ਸੀ ਕਿ ਸਾਨੂੰ ਪਤਾ ਹੀ ਨਹੀਂ ਚਾਰ ਸਾਲ ਕਿਵੇਂ ਲੰਘ ਗਏ ਆ। ਹਾਲਾਂਕਿ ਫੈਮਿਲੀ ਬਹੁਤ ਅੱਛੀ ਆ, ਪਰ ਫਿਰ ਵੀ ਕਿਤੇ ਨਾ ਕਿਤੇ ਤਾਂ ਵੀ ਬੰਦੇ ਦੀ ਕਮੀ ਮਹਿਸੂਸ ਹੁੰਦੀ ਹੋਈ ਆ, ਹਨਾ। ਇਹ ਖੁਦ ਹੀ ਉਹਨਾਂ ਦੇ ਮੂੰਹੋਂ ਇਹ ਗੱਲ ਦੱਸੀ ਹੋਈ ਆ, ਤੁਸੀਂ ਚੈਨਲ ਤੇ ਜਾ ਕੇ ਦੇਖ ਵੀ ਸਕਦੇ ਹੋ ਉਹਨਾਂ ਨੂੰ, ਹਨਾ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਮੈਂ ਤਾਂ ਇਹੀ ਸਮਝਦੀ ਹਾਂ ਇੰਨਾ ਪਿਆਰ ਸੀ, ਪਰ ਇਦਾਂ ਦਾ ਕੁਝ ਨਹੀਂ ਸੀ ਹੋਣਾ ਚਾਹੀਦਾ, ਹਨਾ। ਜਲਦਬਾਜ਼ੀ ਕੀਤੀ ਭੈਣ ਨੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਅਪਡੇਟ ਦੇ ਨਾਲ।